ਇਸ ਗਾਂ ਦਾ ਮਤਲਬ ਗੱਭਣ ਹੋ ਗਈ ਸੀ ਤੇ ਮੈਸਟਾਈਟਸ ਆ ਗਈ ਸੀਗੀ ਜੀ।
ਗੱਭਣ ਦੇ ਹੋਣ ਤੋਂ?
ਹਾਂਜੀ, ਆਪਣੇ ਕੋਲੇ ਜੀ। ਇਹਦੇ ਤਿੰਨ ਥਣ ਬੰਦ ਹੋ ਗਏ ਸੀਗੇ ਜੀ। ਉਸ ਤੋਂ ਬਾਅਦ ਇਹਨੂੰ ਦਵਾਈ ਦਿੱਤੀ ਜੀ ਤੇ ਹੁਣ ਤੁਸੀਂ ਦੇਖੋ ਵੀ ਇਹ ਮਤਲਬ 25, ਇੱਕ ਤਾਂ ਇਹਨੇ ਦੁੱਧ ਤਾਂ ਬਹੁਤ ਕੱਢਿਆ ਜੀ, 24-25 ਲੀਟਰ ਤੇ ਇਹ ਚੱਲੀ ਗਾ। ਤੇ ਇਹਦੇ ਚਾਰੇ ਥਣ ਚੱਲੇ ਜੀ। ਇਹ ਮਤਲਬ ਮੇਰਾ ਸਟਾਰਟਿੰਗ ਸੀਗੀ ਇਹ।
ਮਤਲਬ ਜਿਸ ਤੋਂ ਤੁਹਾਡਾ ਫਿਰ ਕੌਨਫੀਡੈਂਸ ਬਿਲਟ ਹੋਇਆ।
ਬਣਿਆ। ਉਸ ਤੋਂ ਬਾਅਦ ਅਸੀਂ ਫਿਰ ਜਿੱਥੋਂ ਕੋਈ ਮਿਲੀ ਹੈਗੀ ਤੈਲੀ ਜੀ, ਅਸੀਂ ਲੈ ਲਈ ਹੁਣ।
ਇਹ ਤਾਂ ਚੰਗਾ ਬਿਜ਼ਨਸ ਤੋਰ ਲਿਆ ਤੁਸੀਂ।
ਤਾਂ ਮਤਲਬ ਮੈਸਟਾਈਟਸ ਆਪਣੇ ਕੋਲੇ ਆ ਕੇ ਜੀ ਦਵਾਈ ਦਿੱਤੀ ਆ, ਆਪਾਂ ਨਾਲ ਦੀ ਨਾਲ ਸ਼ੁਰੂ ਕਰਤੀ, ਉਹ ਤਾਂ ਉਸੇ ਸੂਏ 'ਚ ਠੀਕ ਹੋ ਜਾਂਦਾ। ਜਿਹੜਾ ਆਪਾਂ ਕਿਸ ਤੋਂ ਲੈਂਦੇ ਹੈਗੇ ਪਸ਼ੂ, ਮਤਲਬ ਉਹ ਕਾਫੀ ਟਾਈਮ ਦੀ ਹੈ, ਕਿਉਂਕਿ ਅਗਲਾ ਵੀ ਪਹਿਲਾਂ ਟਰਾਈ ਮਾਰ ਕੇ ਫੇਰ ਹੀ ਦਿੰਦਾ ਹੈਗਾ, ਹਨਾ ਜੀ। ਤਾਂ ਉਹ ਵੀ ਹੁਣ ਮਤਲਬ ਜਿਵੇਂ ਅਸੀਂ ਉਹਨੂੰ ਗੱਭਣ ਕਰਵਾ ਲੈਂਦੇ ਆ, ਕਿਉਂਕਿ ਮੇਨ ਉਹ ਦੋ ਹੀ ਕਾਰਨ ਹੁੰਦੇ ਹੈਗੇ। ਫਾਰਮਰ ਜਦੋਂ ਪਸ਼ੂ ਸਸਤੇ 'ਚ ਵੇਚਦਾ ਚੰਗੀਆਂ ਨਸਲ ਦੀਆਂ ਗਾਈਆਂ, ਤਾਂ ਉਹ ਵੀ ਫਿਰ ਅਸੀਂ ਮਤਲਬ ਜਿਹੜੀਆਂ ਰਿਪੀਟਰ ਹੁੰਦੀਆਂ ਨੇ, ਪਹਿਲਾਂ ਉਹਨੂੰ ਰਿਪੀਟਰ ਨਾਲ ਸੈੱਟ ਕਰ ਲਓ ਜੀ, ਤੇ ਉਸ ਤੋਂ ਬਾਅਦ ਜਿਹੜੀ ਮੈਸਟਾਈਟਸ ਦਾ ਕੇਸ ਹੈਗਾ, ਉਹ ਜਦੋਂ ਸੂਣ ਤੋਂ ਪਹਿਲਾਂ ਮੈਡੀਸਨ ਚਲਵਾ ਕੇ ਇਹਨਾਂ ਦੀ ਤੇ ਬਸ ਉਹ ਸੈੱਟ ਹੋ ਜਾਂਦਾ ਕੰਮ ਜੀ, ਕੋਈ ਚੱਕਰ ਨਹੀਂ।